ਹਾਂਜੀ ਦੋਸਤੋ, ਮੈਂ ਤੁਹਾਡਾ ਅਰਸ਼ ਬਠਿੰਡੇ ਵਾਲਾ ਅੱਜ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਅੱਜ ਬਠਿੰਡੇ ਅਮਰੀਕ ਸਿੰਘ ਰੋਡ 'ਤੇ ਆਏ ਹਾਂ ਆਪਾਂ। LENOVO laptop ਦਾ ਬਹੁਤ ਵੱਡਾ ਸ਼ੋਰੂਮ ਹੈਗਾ, ਜੋ ਕਿ ਮਾਲਵੇ ਦੇ ਵਿੱਚ ਇਹ LENOVO laptop deal ਕਰਦੇ ਆ। ਇਹ ਅਮਰੀਕ ਸਿੰਘ ਰੋਡ ਦੇ ਉੱਤੇ ਹੈ ਔਰ ਇਹਨਾਂ ਦੇ ਸ਼ੋਰੂਮ ਦਾ Satyam Computer ਦੇ ਨਾਮ ਦੇ ਉੱਤੇ ਸ਼ੋਰੂਮ ਹੈ ਅਤੇ ਅੰਨਪੂਰਨਾ ਮੰਦਿਰ ਦੇ ਬਿਲਕੁਲ ਨਾਲ ਹੈ। ਅਤੇ ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਇਹ ਆਪਣਾ ਜਿਹੜਾ ਹੈਗਾ ਕਿਸ ਨਾਮ ਦੀ ਫਰਮ ਹੈਗੀ ਹੈ ਤੇ ਸਾਨੂੰ ਤੁਸੀਂ ਕਿੱਥੇ ਇਹ ਜਿਹੜਾ ਹੈਗਾ ਤੁਹਾਡਾ ਇਹ ਸ਼ੋਰੂਮ ਪੈਂਦਾ ਹੈਗਾ, ਉਸ ਬਾਰੇ ਸਰ ਤੁਸੀਂ ਸਾਨੂੰ ਜਾਣਕਾਰੀ ਦਿਓ।
ਮੇਰਾ ਨਾਮ ਭੁਪੇਸ਼ ਹੈ ਔਰ ਮੇਰੀ ਫਰਮ ਦਾ ਨਾਮ ਹੈ satyam computers.
ਜੀ। ਜੀ।
ਇਹ ਅਮਰੀਕ ਸਿੰਘ ਰੋਡ ਤੋਂ ਅਸੀਂ ਇੱਥੇ ਕੰਮ ਕਰਦੇ ਹਾਂ satyam computers ਦੇ ਨਾਮ ਤੇ।
ਜੀ।
ਹਾਂ, ਜਿਹੜਾ ਹੁਣ ਪਿਛਲੇ 7-8 ਸਾਲ ਤੋਂ ਸਾਡਾ ਡੈਡੀਕੇਟ ਵਰਕ ਹੈ, ਉਹ LENOVO ਦਾ ਐਕਸਕਲੂਸਿਵ ਸਟੋਰ ਹੈ।
ਜੀ। ਹਾਂਜੀ ਭੁਪੇਸ਼ ਜੀ, ਤੇ ਸਾਨੂੰ ਤੁਸੀਂ laptop ਤੇ ਜੋ ਵੀ ਤੁਹਾਡੇ ਕੋਲ ਡੈਸਕਟਾਪ ਵਗੈਰਾ ਦੀ ਜੋ ਵੀ ਵੈਰਾਈਟੀ ਹੈ, ਉਸ ਬਾਰੇ ਸਾਨੂੰ ਤੁਸੀਂ ਚਾਨਣਾ ਪਾਓ ਜੀ।
laptop ਦੀ ਸਾਰੀ ਸਟਾਰਟਿੰਗ ਰੇਂਜ ਵੈਸੇ ਨਾਰਮਲੀ ਤਕਰੀਬਨ 25,000 ਤੋਂ laptop ਸਟਾਰਟ ਹੋ ਜਾਂਦੇ ਨੇ। ਇਹ ਸੈਗਮੈਂਟ ਹੈ, ਇਹਨੂੰ ਅਸੀਂ ਬੋਲਦੇ ਹਾਂ LENOVO Slim 3 laptops। ਇਹ ਮਾਡਲ ਨੇ, ਇਹ Celeron processor ਤੋਂ ਸਟਾਰਟ ਹੋ ਕੇ ਅਪ ਟੂ i3, i5, i7 ਤੱਕ laptop ਜਾਂਦੇ ਨੇ, ਜਿਨ੍ਹਾਂ 'ਚ ਅਪ ਟੂ 8 GB ਤੋਂ ਲੈ ਕੇ 16 GB ਤੱਕ ਇਹਦੇ ਵਿੱਚ RAM ਹੁੰਦੀ ਹੈ, SSD 512 GB, latest technology ਦਾ ਪ੍ਰੋਡਕਟ ਹੈ, Windows, MS Office original। ਅੱਛਾ, ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਇਸ laptop ਤੇ ਬਾਈ ਡਿਫਾਲਟ 1 ਸਾਲ ਦੀ ਡੈਮੇਜ ਵਾਰੰਟੀ ਵੀ ਇੰਕਲੂਡ ਹੈ। ਮੰਨ ਲਓ laptop ਕਿਸੇ ਵੇਲੇ ਗਿਰ ਜਾਂਦਾ, ਨੀਚੇ ਗਿਰ ਗਿਆ ਜਾਂ ਪਾਣੀ ਗਿਰ ਗਿਆ, ਲਿਕੁਇਡ ਡੈਮੇਜ ਜਿਹਨੂੰ ਬੋਲਦੇ ਆਪਾਂ, ਉਹ ਵੀ ਕਵਰ ਹੈ ਇਹਦੇ ਵਿੱਚ।
ਜੀ। ਜੀ। ਜੀ।
ਉਹ ਕੋਈ ਬ੍ਰਾਂਡ ਇੰਨੀ ਵਾਰੰਟੀ ਕਵਰ ਨਹੀਂ ਕਰਦਾ, ਸਿਰਫ LENOVO cover ਮੈਟਲ ਬੋਡੀ ਪ੍ਰੋਡਕਟ ਹੈ।
ਜੀ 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 ਜੀ।
ਇਹ Slim 5 product ਹੈ।
ਜੀ ਜੀ।
ਇਸ ਮੈਟਲ ਬੋਡੀ ਐਡ ਹੋ ਗਈ, ਸਕਰੀਨ ਕਾਫੀ ਸੁਪੀਰੀਅਰ ਕੁਆਲਿਟੀ 16 ਇੰਚ ਸਕਰੀਨ ਹੋ ਗਈ ਵਿਦ IPS technology. Backup ਇਹਦਾ ਤਕਰੀਬਨ 8 ਤੋਂ 9 ਘੰਟੇ ਦਾ ਬੈਕਅਪ ਹੈ, ਮੈਟਲ ਬਾਡੀ ਹੈ, ਹਨਾ।
ਜੀ।
ਇਸ ਕਰਕੇ ਜਿਵੇਂ ਫੀਚਰ ਐਡ ਹੋ ਗਏ, ਪ੍ਰਾਈਸ ਉਵੇਂ ਵਧ ਜਾਊਗਾ। ਹੁਣ ਇਹ ਮੈਟਲ ਬਾਡੀ ਹੈ, ਠੀਕ ਹੈ।
ਅੱਛਾ, ਇਹ ਮੈਟਲ ਬੋਡੀ ਦੇ ਵਿੱਚ ਵੀ ਆਉਣ ਲੱਗੇ laptop ਜੀ? ਅੱਛਾ ਅੱਛਾ।
ਫਰਦਰ ਜਿਵੇਂ ਹੋਰ ਇੰਕਰੀਜ਼ ਆਵੇ, ਇਹ ਯੋਗਾ ਸੀਰੀਜ਼ laptop ਹੈ। ਯੋਗਾ ਸੀਰੀਜ਼ laptop ਇਹ ਵੀ ਫੁੱਲੀ ਮੈਟਲ ਬਾਡੀ laptop ਹੈ, ਪੂਰਾ ਹੀ ਪ੍ਰੀਮੀਅਮ ਪ੍ਰੋਡਕਟ ਹੈ।
ਇਹ ਛੋਟਾ ਜਿਹਾ ਲੱਗਦਾ ਜੀ, ਇਹ ਕਿੰਨੇ ਇੰਚ ਹੈਗਾ ਜੀ?
ਇਹ ਐਕਚੁਅਲੀ ਨਾ ਹੁਣ ਥੋੜਾ ਜਿਹਾ ਕਸਟਮਰਸ ਦਾ ਨਾ ਸਟਾਈਲ ਚੇਂਜ ਹੋ ਰਿਹਾ ਹੈ ਕਿ ਉਹਨਾਂ ਨੂੰ laptop ਜ਼ਿਆਦਾਤਰ ਕੈਰੀ ਕਰਨਾ ਹੁੰਦਾ, ਤਾਂ ਜੇ ਸਾਈਜ਼ ਛੋਟਾ ਹੋਊਗਾ ਤਾਂ ਉਨਾ ਹੀ ਕੈਰੀ ਕਰਨਾ ਆਸਾਨ ਹੋਊਗਾ। ਇਹ ਉਸ ਚੀਜ਼ ਦਾ ਪ੍ਰੋਡਕਟ ਹੈ ਔਰ ਇਹਦਾ ਬੈਕਅਪ ਵੀ ਤਕਰੀਬਨ 10 ਤੋਂ 12 ਘੰਟੇ ਦਾ ਬੈਕਅਪ ਹੈ ਇਸ ਮਾਡਲ ਦਾ।
10 ਤੋਂ 12 ਘੰਟਿਆਂ ਦਾ।
ਜੀ ਬਿਲਕੁਲ,
ਜ਼ਿਆਦਾ ਤੋਂ ਜ਼ਿਆਦਾ laptop ਦਾ ਜੀ ਹੱਦ 3 ਤੋਂ 4 5 ਘੰਟੇ ਜਾਂ ਲਾਸਟ ਹੈ ਜੀ।
ਉਹੀ ਨਾ, ਜਿਵੇਂ ਜਿਵੇਂ ਫੀਚਰਸ ਇੰਕਰੀਜ਼ ਹੁੰਦੇ ਜਾਣਗੇ, ਜਿਵੇਂ ਬੈਟਰੀ ਦਾ ਬੈਕਅਪ ਵਧੀ ਜਾਊਗਾ, ਉਵੇਂ ਉਵੇਂ ਪ੍ਰਾਈਸ ਵਧੀ ਜਾਣਗੇ ਜੀ। ਬਿਲਕੁਲ।
ਠੀਕ ਠੀਕ ਜੀ, ਠੀਕ।
ਆਈ ਅੱਗੇ ਸੀਰੀਜ਼ ਹੈ, ਜਿਵੇਂ ਥਿੰਕਪੈਡ ਸੀਰੀਜ਼ ਹੈ। ਥਿੰਕਪੈਡ ਸੀਰੀਜ਼ ਇੱਕ LENOVO ਦੀ ਕਾਫੀ ਪ੍ਰੀਮੀਅਮ ਸੀਰੀਜ਼ ਆਉਂਦੀ ਹੈ ਜਿਹੜੀ ਥਿੰਕਪੈਡ ਇਹ ਇੱਕ ਤਰ੍ਹਾਂ ਦਾ ਕਮਰਸ਼ੀਅਲ laptop ਹੈ, ਜਿਹੜਾ ਕਿ ਨਾਰਮਲੀ ਬੜੇ ਬੜੇ ਕਾਰਪੋਰੇਟਸ ਇਹ ਡੀਲ ਕਰਦੇ ਨੇ laptop ਨੂੰ।
ਥਿੰਕਪੈਡ।
ਇਸ ਦੇ screen size 14 inches, 16 inches, processor i5, Core i3, i7, ਮਤਲਬ ਪੂਰੀ ਕਨਫੀਗਰੇਸ਼ਨ, ਪੂਰੀ ਰੇਂਜ ਇਸ ਸੈਗਮੈਂਟ 'ਚ ਵੀ ਆਉਂਦੀ ਹੈ।
ਇਹਦੇ ਸਾਰੇ ਮਤਲਬ i3 ਤੋਂ ਲੈ ਕੇ i7 ਤੱਕ ਜਿਹੜਾ ਹੈਗਾ
ਈਵਨ ਕਿ i7, ਜਿਵੇਂ Ryzen 3 platform ਤੇ AMD platform, ਸਾਰੇ ਮਾਡਲ ਇਸ ਕੈਟੇਗਰੀ 'ਚ ਆਉਂਦੇ ਜੀ।
ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ ਜੀ। ਉਸ ਤੋਂ ਅੱਗੇ ਸਰ?
ਫਰਦਰ ਟੈਬਸ ਹੈ। ਅੱਜ ਕੱਲ੍ਹ ਟੈਬ ਵੀ ਬਹੁਤ ਪਪੂਲਰ ਨੇ ਸਟੂਡੈਂਟਸ ਵਾਸਤੇ, ਟੀਚਰਸ ਵਾਸਤੇ, ਜਾਂ ਆਪਾਂ ਮਾਰਕੀਟਿੰਗ 'ਚ ਜਿਵੇਂ ਆਪਾਂ ਆਫਿਸ ਮਾਰਕੀਟਿੰਗ ਬॉयਜ਼ ਰੱਖਦੇ ਹਾਂ, ਉੱਥੇ ਵੀ ਬਹੁਤ ਯੂਜ਼ ਹੁੰਦੇ ਨੇ, ਪ੍ਰੈਜੈਂਟੇਸ਼ਨ ਵਾਸਤੇ ਬਹੁਤ ਕੰਮ ਆਉਂਦੇ ਨੇ, ਈਜ਼ੀ ਟੂ ਹੈਂਡਲ। ਚਾਹੇ 9 ਇੰਚ
ਜਿਵੇਂ ਆਪਾਂ ਦੇਖਦੇ ਹਾਂ ਜ਼ਿਆਦਾਤਰ ਵੀ MR ਕੋਲੇ ਵੀ ਇਹ ਹੁੰਦੀਆਂ, ਜਿਹੜੇ MR ਕਰਦੇ ਨੇ ਜਾਂ
ਸਾਈਜ਼ ਵਿੱਚ 9 inch, 11 inch, 12 inch tabs, ਡਿਪੈਂਡਸ ਔਨ ਹਰ ਦੇ ਯੂਜ਼ੇਜ ਅਲੱਗ-ਅਲੱਗ ਹੈ, on feature wise, RAM, SSDs and all ਸਾਰਾ।
ਜੀ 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 ਹੂੰ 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 ਇਹ
ਅੱਗੇ ਵਧਾਂਗੇ, ਟੱਚ ਸਕਰੀਨ ਦੇ laptop ਆ ਜਾਂਦੇ ਨੇ, ਜਿਵੇਂ ਮਾਡਲ ਹੈ, ਟੱਚ ਸਕਰੀਨ ਹੈ laptop.
ਅੱਛਾ ਜੀ, ਮੋਬਾਈਲ ਵਾਂਗੂ ਚਲਾਇਓ ਜੀ।
ਇਹ ਟੱਚ ਸਕਰੀਨ ਹੈ।
ਓਕੇ।
ਇਹ ਪੂਰਾ ਦਾ ਪੂਰਾ ਫੋਲਡ ਹੋ ਜਾਂਦਾ।
ਠੀਕ ਹੈ, 180 ਜਿਹਨੂੰ ਕਹਿ ਦਿੰਦੇ ਆਪਾਂ ਜੀ।
ਇਹ ਹਾਂ, ਜਿਹਨੂੰ ਆਪਾਂ ਲੈ ਕੇ ਚੱਲੀਏ, laptop ਪੂਰਾ ਫੋਲਡ ਹੋ ਜਾਂਦਾ।
ਓਕੇ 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 ਓਕੇ
ਹੁਣ ਇਸ ਨੂੰ ਯੂਜ਼ ਕਰਨਾ ਹੈ, ਯੂਜ਼ ਕਰ ਲਓ। ਇਹਦੇ ਨਾਲ ਪੈਨ ਆਉਂਦਾ, ਪੈਨ ਤੇ ਆਪਾਂ
ਅੱਛਾ, ਟੈਬ ਵਾਂਗੂ, ਮੋਬਾਈਲ ਵਾਂਗੂ ਆਪਾਂ ਯੂਜ਼ ਕਰ ਸਕਦੇ ਹਾਂ।
ਯੂਜ਼ ਕਰ ਸਕਦੇ ਹਾਂ। ਪੈਨ ਆਉਂਦਾ, ਤੁਸੀਂ ਮੰਨ ਲਓ ਕਈ ਇਹੋ ਜਿਹੇ ਕਸਟਮਰ ਨੇ ਡਰਾਇੰਗ ਦਾ ਵਰਕ ਹੈ, ਹਨਾ, ਜਿਵੇਂ ਬੱਚਿਆਂ ਨੂੰ ਡਰਾਇੰਗ ਦਾ ਕਾਫੀ ਸ਼ੌਕ ਹੁੰਦਾ ਹੈ, ਯੂਜ਼ ਹੁੰਦਾ, ਇੰਟੀਰੀਅਰ ਡੈਕੋਰੇਸ਼ਨ ਦਾ ਕੰਮ ਹੁੰਦਾ, ਆਰਕੀਟੈਕਟਸ ਨੂੰ ਬਹੁਤ ਅੱਛਾ ਲੱਗਦਾ।
ਇੰਜੀਨੀਅਰਿੰਗ ਲਾਈਨ ਦੇ ਵਿੱਚ ਵੀ ਬਹੁਤ, ਹਾਂ। ਹੂੰ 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 ਹੂੰ
ਉਹ ਪੈਨ ਨਾਲ ਤੁਸੀਂ ਹਾਈਲਾਈਟਿੰਗ ਕਰ ਸਕਦੇ ਹੋ, ਪ੍ਰੈਜੈਂਟੇਸ਼ਨਸ ਤਿਆਰ ਕਰ ਸਕਦੇ ਹੋ। ਇਹ ਪ੍ਰੋਡਕਟ ਹੈ।
ਹੂੰ ਹੂੰ ਜੀ।
ਹੁਣ ਇਹ ਚੱਲਾਂਗੇ, ਆਹ ਪ੍ਰੋਡਕਟ ਹੈ, ਇਹ ਯੋਗਾ ਸੀਰੀਜ਼ ਹੈ, ਇਹ ਵੀ ਟੱਚ ਸਕਰੀਨ ਹੈ।
ਓਕੇ। ਅੱਛਾ ਜੀ, ਇਹ ਵੀ ਟੱਚ ਦੇ ਵਿੱਚ ਆ ਗਿਆ ਜੀ।
ਇਹ ਟੱਚ 'ਚ ਆ ਗਿਆ। ਹੁਣ ਇਹ 'ਚ ਵੀ ਸਾਰੇ ਉਵੇਂ ਫੀਚਰ ਟੱਚ ਵਾ, ਲੇਕਿਨ ਇਹ ਕੁਆਲਿਟੀ ਪ੍ਰੀਮੀਅਮ ਆ ਗਈ। ਹੁਣ ਇਹਦੇ ਵਿੱਚ OLED display ਹੈ, ਇਹ ਸਕਰੀਨ ਦੀ Quality, ਹਾਂ, OLED।
OLED। ਅੱਛਾ, ਜਿਹੜੀ ਅੱਜ ਕੱਲ੍ਹ LED ਦੇ ਵਿੱਚ ਆ ਰਹੀ ਹੈ ਵੱਡੀ ਟੀਵੀਆਂ ਦੇ ਵਿੱਚ।
OLED display ਆ ਗਿਆ, ਸਕਰੀਨ ਕੁਆਲਿਟੀ ਬਹੁਤ ਸੁਪੀਰੀਅਰ ਕਰਤੀ। ਇਹ ਵੀ ਪੂਰਾ ਦਾ ਪੂਰਾ ਰੋਟੇਟ ਹੋ ਜਾਂਦਾ।
ਓਕੇ ਓਕੇ
ਹੁਣ ਕਈ ਕਸਟਮਰ ਜਿਨ੍ਹਾਂ ਨੇ ਹੁਣ ਖਾਸ ਕਰਕੇ ਪ੍ਰੋਫੈਸ਼ਨਲ ਯੂਜ਼ ਹੈ, ਚਾਹੇ ਉਹ ਗੇਮਰਸ ਹੋ ਗਏ, ਚਾਹੇ ਉਹ ਸਟੂਡੈਂਟਸ ਹੈ, ਇੰਜੀਨੀਅਰਿੰਗ ਸਟੂਡੈਂਟਸ ਹੈ, ਜਾਂ ਜਿਨ੍ਹਾਂ ਦਾ ਵਰਕ ਐਡੀਟਿੰਗ ਦਾ ਵਰਕ ਹੈ, ਜਿਹੜੇ ਮੂਵੀਜ਼ ਐਡਿਟ ਕਰਨੀਆਂ ਨੇ, ਹਨਾ, ਉਹਨਾਂ ਵਾਸਤੇ ਵੀ laptop ਪੂਰੀ ਸੈਗਮੈਂਟ ਹੈ।
ਓਕੇ
ਇਹ ਸਾਰੇ laptop ਜਿਹੜੀ ਆ ਪੂਰੀ ਸੈਗਮੈਂਟ ਹੈ, ਇਹ ਸਾਰੇ ਹੀ ਪ੍ਰੋਫੈਸ਼ਨਲ laptop ਹੈ, ਜਿਨ੍ਹਾਂ 'ਚ 8 GB ਤੱਕ ਦੇ ਗ੍ਰਾਫਿਕ ਕਾਰਡ ਆਉਂਦੇ ਨੇ।
ਓਕੇ। ਇਹ ਗ੍ਰਾਫਿਕਸ ਕਾਰਡ ਵਾਲੇ ਆ ਗਏ laptop.
4 GB ਤੋਂ ਲੈ ਕੇ 8 GB ਦੇ ਜਿਹੜੀ ਇਹ ਸੈਗਮੈਂਟ ਹੈ, 45-46 ਹਜ਼ਾਰ ਤੋਂ ਸ਼ੁਰੂ ਹੋ ਕੇ ਅਪ ਟੂ 1.5-2 ਲੱਖ ਤੱਕ ਜਾਂਦੇ ਨੇ ਮਾਡਲ ਇਹ ਸਾਰੇ।
ਓਕੇ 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 ਓਕੇ
ਤੇ ਤੁਸੀਂ ਬਲੀਵ ਕਰੋਗੇ, ਬਠਿੰਡਾ ਵਿੱਚ ਇੰਨੀ ਪੂਰੀ ਰੇਂਜ ਕਿਸੇ ਕੋਲ ਅਵੇਲੇਬਲ ਨਹੀਂ ਹੈ। ਮੇਰੇ ਕੋਲੇ 2 ਲੱਖ ਦੇ laptop ਵੀ ਰੈਡੀ ਸਟਾਕ 'ਚ ਅਵੇਲੇਬਲ ਹੁੰਦੇ ਨੇ।
ਅੱਛਾ ਜੀ।
ਵੀ ਤੁਸੀਂ, ਮੈਂ ਪਿਛਲੇ 7 ਸਾਲ ਤੋਂ ਇੱਥੇ ਚਲੋ ਅਸੀਂ ਕੰਮ ਕਰ ਰਹੇ ਹਾਂ। ਸਟਾਕ ਹੁਣ ਮੇਰੇ ਦੋ ਸਟੋਰ ਹੋ ਗਏ ਇੱਥੇ ਬਠਿੰਡੇ ਵਿੱਚ ਹੀ, ਹਨਾ, ਔਰ ਮੀਨਵਾਈਲ ਰੱਬ ਦੀ ਮਿਹਰ ਨਾਲ ਡਿਸਟ੍ਰੀਬਿਊਸ਼ਨ ਵੀ ਸਟਾਰਟ ਕਰ ਲਈ ਹੈ।
ਗੁੱਡ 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 ਜੀ।
ਕੰਮ LENOVO ਨੇ ਬਹੁਤ ਅੱਛਾ ਰਿਸਪੌਂਸ ਮਿਲਿਆ ਕਸਟਮਰ ਤੋਂ ਸਾਨੂੰ, ਕਿਉਂਕਿ ਪ੍ਰੋਡਕਟ ਦੀ ਅਵੇਲੇਬਿਲਟੀ ਵੀ ਪਹਿਲਾਂ ਬਹੁਤ ਵੱਡਾ ਚੈਲੰਜ ਹੁੰਦਾ ਸੀ ਬਠਿੰਡੇ ਵਿੱਚ, ਹੁਣ ਸਾਰੇ ਪ੍ਰੋਡਕਟ ਮੇਰੇ ਕੋਲ ਰੈਡੀ ਅਵੇਲੇਬਲ ਹੁੰਦੇ ਨੇ ਇੱਥੇ।
ਜੀ। ਠੀਕ ਹੈ ਠੀਕ ਹੈ ਠੀਕ ਹੈ।
ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹਰ ਇੱਕ ਚੀਜ਼ ਅਵੇਲੇਬਲ।
ਯਾਨੀ ਕਿ
ਰੇਟ ਦਾ ਵੀ ਬਹੁਤ ਹੁੰਦਾ, ਕਿਉਂਕਿ ਹਰ ਇੱਕ ਕਿਸੇ ਆਨਲਾਈਨ ਵੀ ਕੰਪੈਰੀਜ਼ਨ ਹੁੰਦਾ ਹਨਾ, ਤੇ ਲੋਕਲ ਮਾਰਕੀਟ 'ਚ ਵੀ ਕੰਪੈਰੀਜ਼ਨ ਹੁੰਦਾ।
ਬਹੁਤ
ਔਰ ਮੇਰੀ ਗਾਰੰਟੀ ਹੈ, ਮੈਂ ਤੁਹਾਨੂੰ ਆਨਲਾਈਨ ਤੋਂ ਵੀ ਸਸਤਾ ਰੇਟ ਪ੍ਰੋਵਾਈਡ ਕਰੂੰਗਾ।
ਆਨਲਾਈਨ ਤੋਂ ਵੀ ਸਸਤਾ ਜੀ।
ਬਿਲਕੁਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਚੀਜ਼ ਦੀ ਮੇਰੀ ਸ਼ੋਰਿਟੀ ਹੈ ਵੀ ਤੁਸੀਂ ਕੰਪੈਰੀਜ਼ਨ ਮੇਰੇ ਤੋਂ ਰੇਟ ਪੁੱਛੋ, ਤੁਹਾਨੂੰ ਚੈਲੰਜ ਰੇਟ ਆਨਲਾਈਨ ਵਾਈ ਚੈਲੰਜ ਨਹੀਂ ਆਏਗਾ, ਗਾਰੰਟੀਡ। ਇਹ ਮੇਰੇ ਕੋਲ ਆਲ ਇਨ ਵਨ ਪ੍ਰੋਡਕਟ ਹੈ। ਆਲ ਇਨ ਵਨ ਕਿਸੇ ਨਵਾਂ ਹੁਣ ਟ੍ਰੈਂਡ ਚੱਲ ਪਿਆ, ਜਿਵੇਂ ਪਹਿਲਾਂ ਆਪਾਂ ਆਪਣੇ ਘਰਾਂ 'ਚ ਇੱਕ ਕੰਪਿਊਟਰ ਯੂਜ਼ ਕਰਦੇ ਹਾਂ, CPU, monitor ਹੋ ਗਿਆ, ਕੀਬੋਰਡ, ਮਾਊਸ ਹੋ ਗਿਆ।
ਜੀ।
ਹੁਣ ਆਹ ਸਾਰਾ ਕੁਝ ਇਹਦੇ ਵਿੱਚ ਹੀ ਕਰਤਾ ਇਹਨਾਂ ਨੇ।
ਅੱਛਾ, ਵੀ ਯਾਨੀ ਕਿ ਜਿਹੜਾ CPU ਵਗੈਰਾ ਸਾਰਾ ਇਹਦੇ ਸਕਰੀਨ ਦੇ ਵਿੱਚ ਹੀ ਹੋ ਗਿਆ, ਬਸ ਇਕੱਲਾ ਬੰਦੇ ਨੇ ਆ ਟੀਵੀ ਜਾਂ ਰੱਖ ਲੈਣਾ ਜਾ ਕੇ।
ਕੋਈ ਐਡੀਸ਼ਨਲ ਸਾਰਾ ਕੁਝ ਵਿੱਚ ਹੈ ਇਹਦੇ। ਈਵਨ ਕਿ ਕੀਬੋਰਡ ਮਾਊਸ ਵਾਇਰਲੈਸ ਹੁੰਦਾ, ਠੀਕ ਹੈ, ਕੋਈ CPU ਨਹੀਂ, ਕੁਝ ਨਹੀਂ, ਸਿਰਫ ਸਕਰੀਨ ਦੇ ਵਿੱਚ ਸਾਰਾ ਕੁਝ ਹੈ।
ਜੀ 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 ਜੀ
LENOVO ਦੇ ਵਿੱਚ ਸਾਰੀ ਐਸੈਸਰੀਜ਼ ਅਵੇਲੇਬਲ ਹੈ ਜਿਹੜੇ ਕਿ laptop ਨਾਲ, ਕੰਪਿਊਟਰ ਨਾਲ ਯੂਜ਼ ਹੁੰਦੇ ਨੇ।
ਜੀ।
ਰੂਟੀਨ 'ਚ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਅੱਜ ਕੱਲ੍ਹ। ਮਾਊਸ ਹੋ ਗਿਆ, ਮਾਊਸ ਦੀ ਪੂਰੀ ਵੈਰਾਈਟੀ ਹੈ, ਬਲੂਟੁੱਥ ਮਾਊਸ ਤੱਕ ਅਵੇਲੇਬਲ ਹੈ ਐਂਡ ਸਾਰਾ ਕੁਝ। ਚਾਹੇ ਪ੍ਰਿੰਟਰਸ ਹੋ ਗਿਆ, ਚਾਹੇ ਕੈਸ਼ ਕਾਊਂਟਿੰਗ ਮਸ਼ੀਨਸ ਹੋ ਗਈਆਂ, ਪ੍ਰਿੰਟਰ ਐਪਸਨ ਦੇ, HP ਦੇ, ਤੁਹਾਨੂੰ ਸਾਰੀ ਵੈਰਾਈਟੀ ਮੇਰੇ ਕੋਲ ਮਿਲੇਗੀ, ਚਾਹੇ ਉਹ ਟੈਂਕ ਪ੍ਰਿੰਟਰਸ ਹੈ, ਚਾਹੇ ਉਹ ਲੇਜ਼ਰ ਪ੍ਰਿੰਟਰਸ ਹੈ, ਚਾਹੇ ਜਿਹੜੇ ਮਰਜ਼ੀ। ਮੋਰ ਓਵਰ ਜਿਵੇਂ ਇੰਕਸ ਹੋ ਗਈਆਂ, ਅਸੈਸਰੀਜ਼ ਹੋ ਗਈਆਂ, ਕੰਜ਼ਿਊਮੇਬਲਸ, ਸਾਰਾ ਕੁਝ ਰੈਡੀ ਸਟਾਕ ਹੁੰਦਾ।
ਓਕੇ। ਇਹ ਇੰਕ ਜਿਹੜੀਆਂ ਹੈਗੀਆਂ ਸਾਰੇ ਪ੍ਰਿੰਟਰਸ ਦੀ ਰੱਖਦੇ ਹੋ ਤੁਸੀਂ ਜੀ?
ਸਾਰੀਆਂ ਆਲਮੋਸਟ, ਜਿਵੇਂ ਹੁਣ ਹਰ ਇੱਕ ਮਾਡਲ ਵਾਈਜ਼ ਅਲੱਗ-ਅਲੱਗ ਹੈ, ਬਹੁਤ ਜ਼ਿਆਦਾ ਵੈਰਾਈਟੀ ਹੈ। ਹਰ ਇੱਕ ਚੀਜ਼ ਨੂੰ ਮੇਨਟੇਨ ਕਰਨਾ ਨਾਟ ਈਜ਼ੀ ਥਿੰਗ, ਪਰ ਲੇਕਿਨ ਮੇਰੀ ਕੋਸ਼ਿਸ਼ ਹੈ ਸਾਰਾ ਕੁਝ ਕੈਰੀ ਕਰਨਾ, ਅਸੀਂ ਰੱਖਦੇ ਹਾਂ ਅਸੀਂ।
ਤੇ ਲਓ ਵੀ ਮਿੱਤਰੋ, ਜੇ ਕਿਸੇ ਨੇ ਆ 55 ਇੰਚ ਦੀ ਵੱਡੀ ਸਾਰੀ LED TV ਲੈਣਾ ਹੈ, Google TV ਆ ਦੇਖੋ, ਤੇ ਜੇ ਇਹ ਕਿਸੇ ਨੇ ਵੀ ਲੈਣਾ ਹੈਗਾ ਤਾਂ ਤੁਸੀਂ Satyam computer Bathinda Amrik Singh road ਤੇ ਆ ਕੇ ਤੁਸੀਂ ਲੈ ਸਕਦੇ ਹੋ।
ਮੇਰੇ ਕੋਲ ਤਾਂ ਇਹ ਸਕੀਮ ਤੇ ਵੀ ਹੈ। ਹਾਂ, ਮਾਰਕੀਟ ਰੇਟ ਤਾਂ ਮੈਂ ਕਿਹਾ ਕੁਝ
ਸਕੀਮ ਦੇ ਵਿੱਚ ਆਈ ਹੈ ਜੀ, ਤੇ ਭੁਪੇਸ਼ ਜੀ ਦੱਸ ਰਹੇ ਨੇ ਹੈ ਤਾਂ ਬਹੁਤ ਮਹਿੰਗੀ ਇਹ, ਪਰ ਫਿਰ ਵੀ ਬਹੁਤ ਵਧੀਆ ਰੇਟ ਤੇ ਤੁਹਾਨੂੰ ਦੇ ਦੇਣਗੇ ਜੀ।
ਅੱਧੇ ਰੇਟ ਤੇ ਦੇ ਦਾਂਗੇ।
ਅੱਧੇ ਰੇਟ ਤੇ ਦੇ ਦੇਣਗੇ ਮਿੱਤਰੋ, ਅੱਧੇ ਰੇਟ ਤੇ ਦੇ ਦੇਣਗੇ। ਆਫਰ ਲਾਤਾ ਜੀ ਭੁਪੇਸ਼ ਜੀ ਨੇ। ਹਾਂਜੀ ਸਰ, ਹੋਰ ਆਫਰ ਦੇ ਦਿਓ ਜੀ ਕੁਛ, ਖੁਸ਼ ਹੋ ਕੇ ਜੀ ਹੋਰ ਆਫਰ ਦੇ ਦਿਓ।
ਹੋਰ ਹਰ ਇੱਕ ਦੇਖੋ ਇੱਦਾਂ ਹੁੰਦਾ,
ਜੇ ਕੋਈ laptop ਖਰੀਦਦਾ ਹੈ ਜੀ, ਤੁਸੀਂ ਖੁਸ਼ ਹੋ ਕੇ ਆਫਰ ਦੇ ਦਿਓ ਜੀ, ਆਪਣੀ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ ਜੀ ਇਹ।
ਦੇਖੋ ਮੇਰੇ ਕੋਲ ਕੋਈ laptop ਲੈਣਾ ਹੁੰਦਾ ਹੈ, ਮੇਰੀ ਤਰਫੋਂ ਇੱਕ, ਚੱਲ ਤੁਸੀਂ ਕਿਹਾ, ਇੱਕ Wireless Keyboard ਮਾਊਸ ਮੈਂ ਆਪਣੀ ਤਰਫੋਂ ਫ੍ਰੀ ਦਊਂਗਾ ਹਰ ਇੱਕ laptop ਦੇ ਨਾਲ।
ਲਓ ਵੀ ਮਿੱਤਰੋ, ਲਓ ਜੀ, ਲਓ ਲਓ, ਬਹੁਤ ਵੱਡਾ ਆਫਰ ਹੋ ਗਿਆ ਜੀ ਇਹ। ਇਹਦੀ ਕੀਮਤ ਘੱਟੋ ਘੱਟ ਮੇਰੇ ਹਿਸਾਬ ਨਾਲ 1500 ਤਾਂ ਬਣਦੀ ਹੈ ਜੀ ਮਾਰਕੀਟ ਦੀ।
ਆਰਾਮ ਨਾਲ ਹੁੰਦੀ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਆਪਾਂ ਅੱਜ ਵਿਜ਼ਿਟ ਕੀਤਾ ਸੀਗਾ Satyam computer, Amrik Singh road, Annapurna ਮੰਦਿਰ ਦੇ ਬਿਲਕੁਲ ਨਾਲ ਇਹਨਾਂ ਦਾ ਸ਼ੋਰੂਮ ਹੈ। ਔਰ ਤੁਸੀਂ ਇੱਥੇ ਆਓ ਔਰ ਆਪਣਾ laptop ਜਾਂ ਜੋ ਵੀ ਇਹਨਾਂ ਨੇ ਦਿਖਾਏ ਹੈ, ਡੈਸਕਟਾਪ ਹੈ, ਜੋ ਵੀ ਪ੍ਰਿੰਟਰ ਹੈ, ਕੈਸ਼ ਕਾਊਂਟਿੰਗ ਮਸ਼ੀਨ ਹੈ ਤੇ ਹੋਰ ਵੀ ਐਸੈਸਰੀਜ਼ ਹੈ, ਜਿਵੇਂ ਇੰਕ ਵਗੈਰਾ ਸੀਗੀਆਂ ਹਰ ਪ੍ਰਿੰਟਰ ਦੀਆਂ, ਕੀਬੋਰਡ ਮਾਊਸ ਹੈ, ਕੇਬਲਸ ਵਗੈਰਾ, ਡਾਟਾ ਕੇਬਲ ਹੈ। ਤੇ ਸਭ ਤੋਂ ਵੱਡਾ ਇਹਨਾਂ ਨੇ ਆਹ ਦੱਸਤਾ ਹੈਗਾ ਮੋਟੋਰੋਲਾ ਦਾ ਟੀਵੀ ਹੈਗਾ। ਇਹਦੀ ਮੇਰੇ ਹਿਸਾਬ ਨਾਲ ਤਾਂ ਇਹ 50-70 ਹਜ਼ਾਰ ਤੋਂ ਉੱਪਰ ਹੋਊਗਾ, ਪਰ ਫਿਰ ਵੀ ਇਹਨਾਂ ਨੇ ਕਹਿਤਾ ਵੀ ਅਸੀਂ ਤੁਹਾਨੂੰ ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਓ, ਅੱਧੇ ਰੇਟ ਤੇ ਦੇ ਦਾਂਗੇ। ਠੀਕ ਹੈ ਜੀ ਸਰ, ਧੰਨਵਾਦ ਤੁਹਾਡਾ ਜੀ।
ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਮਨਦੀਪ, ਬਹੁਤ ਬਹੁਤ ਸ਼ੁਕਰੀਆ।
Thank you sir.